ਜੀ ਪ੍ਰਧਾਨ ਜੀ, ਇਹ ਜਿਹੜੀ ਮੀਟਿੰਗ ਕੀਤੀ ਗਈ, ਕਿਹੜੇ ਸਬੰਧ 'ਚ ਕੀਤੀ ਗਈ?
ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਰਦਾਰ ਕਾਰ ਸਿੰਘ ਜੀ ਆਪਣੇ ਮੁੱਖ ਸਲਾਹਕਾਰ ਜਥੇਬੰਦੀ ਦੇ, ਉਹਨਾਂ ਦੇ ਗ੍ਰਹਿ ਵਿਖੇ ਛੇ ਮੈਂਬਰੀ ਕਮੇਟੀ ਦੀ ਜਿਹੜੀ ਮੀਟਿੰਗ ਆ, ਵਿਚਾਰ ਚਰਚਾ ਕਰਕੇ ਬਾਕੀ ਸਾਥੀ ਵੀ ਆਪਣੇ ਜਿਹੜੇ ਕੁਝ ਬਾਹਰ ਸੀ, ਉਹਨਾਂ ਨਾਲ ਫੋਨ ਤੇ ਵਿਚਾਰ ਚਰਚਾ ਹੋਈ, ਜਿਵੇਂ ਸਾਹਿਬ ਸਿੰਘ ਸਭਰਾ ਨੇ ਜਾਂ ਗੁਰਬੀਰ ਸਿੰਘ ਜੀ ਭੌਵਾਲ ਆਦਿ। ਔਰ ਛੇ ਮੈਂਬਰੀ ਕਮੇਟੀ ਜਿਹੜੀ ਰਸੂਲਪੁਰ ਵਾਲੇ ਮਸਲੇ 'ਚ ਜਿਹੜਾ ਕੇਸ ਚੱਲ ਰਿਹਾ, ਉਹਦੇ ਵਿੱਚ ਬਣਾਈ ਗਈ ਸੀ ਜਥੇਬੰਦੀ ਵੱਲੋਂ ਅਤੇ DSP ਦਫ਼ਤਰ ਜਿਹੜਾ ਧਰਨਾ ਸੀਗਾ 20 ਤਰੀਕ ਨੂੰ, ਔਰ ਉਹਦੇ ਤੇ ਵਿਚਾਰ ਚਰਚਾ ਹੋਈ, ਜਿਹਦੇ ਵਿੱਚ ਸਰਦਾਰ ਸੁੱਚਾ ਸਿੰਘ ਜੀ ਜਨਰਲ ਸਕੱਤਰ, ਸੁਖਵੰਤ ਸਿੰਘ ਜੀ ਮੀਤ ਪ੍ਰਧਾਨ, ਛਿੰਦਰਪਾਲ ਸਿੰਘ ਜੀ ਜ਼ੋਨ ਪ੍ਰਧਾਨ ਰਸੂਲਪੁਰ ਤੋਂ ਔਰ ਬਾਬਾ ਪ੍ਰਗਟ ਸਿੰਘ ਜੀ ਪਿਰਗਲੀ ਜ਼ਿਲ੍ਹਾ ਪ੍ਰਧਾਨ। ਔਰ ਉਹਦੇ ਤੇ ਵਿਚਾਰ ਚਰਚਾ ਕਰਕੇ ਔਰ ਜਿਹੜਾ 20 ਤਰੀਕ ਨੂੰ DSP ਪੱਟੀ ਦੇ ਦਫ਼ਤਰ ਮੂਹਰੇ ਧਰਨਾ ਰੱਖਿਆ ਗਿਆ ਸੀ, ਉਹ ਦਿਨ ਤਿਉਹਾਰਾਂ ਨੂੰ ਜਿਹੜਾ ਯਾਦ ਕਰਦੇ ਹੋਏ, ਜਿਵੇਂ ਦੀਵਾਲੀ ਦਾ ਦਿਨ ਆ, ਔਰ ਉਹਦੇ 'ਚ ਇਹ ਪਤਾ ਲੱਗਾ ਕਿ 20 ਤਰੀਕ ਨੂੰ ਵੀ ਆਮ ਲੋਕ ਜਿਹੜੇ ਉਹ ਦੀਵਾਲੀ ਮਨਾਉਣਗੇ, ਜਿਵੇਂ ਕੋਈ ਚਾਂਦਨੀ ਦੀਵਾਲੀ ਹੁੰਦੀ ਹੈ। ਔਰ ਉਹਦੇ 'ਚ ਇਹ ਧਰਨਾ ਜਿਹੜਾ ਵਾ ਉਹ ਫਿਲਹਾਲ ਜਿਹੜਾ ਵਾ ਉਹ 20 ਤਰੀਕ ਨੂੰ ਮੁਅੱਤਲ ਕਰ ਦਿੱਤਾ ਜਾਂਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵਿਚਾਰ ਚਰਚਾ ਕਰਕੇ ਔਰ ਵਿਚਾਰ ਕੇ ਔਰ ਫਿਰ ਸਾਰੀ ਜਿੰਨੀ ਵੀ ਗੱਲਬਾਤ ਆ ਜਿਹੜੀ ਉਹ ਪ੍ਰੈਸ ਨੂੰ ਜਿਹੜੀ ਉਹ ਜਾਣਕਾਰੀ ਦਿੱਤੀ ਜਾਊਗੀ। ਅਤੇ ਪ੍ਰਸ਼ਾਸਨ ਨੂੰ ਅਸੀਂ ਇਹ ਗੱਲ ਕਹਿੰਦੇ ਆ ਔਰ ਚੈਲੰਜ ਕਰਦੇ ਆ ਕਿ ਜੇ ਇਹਨਾਂ ਮਸਲਿਆਂ ਦੇ ਵਿੱਚ ਜੇ ਕਿਸੇ ਵੀ ਜਿਹਦੇ ਤੇ ਵੀ ਕਿਸੇ ਕਿਸਾਨ ਤੇ ਪਰਚੇ ਹੋਏ ਆ ਜਾਂ ਜਿੱਦਾਂ ਵੀ ਹੋਇਆ, ਜੇ ਉਹਨਾਂ ਨਾਲ ਕੋਈ ਧੱਕੇਸ਼ਾਹੀ ਕੀਤੀ ਤੇ ਜਥੇਬੰਦੀ ਬਰਦਾਸ਼ਤ ਨਹੀਂ ਕਰੂਗੀ ਔਰ ਦੀਵਾਲੀ ਤੋਂ ਬਾਅਦ ਕੋਈ ਵਿਚਾਰ ਚਰਚਾ ਕਰਕੇ ਫਿਰ ਪ੍ਰੈਸ ਨੂੰ ਜਾਣਕਾਰੀ ਦਿੱਤੀ ਜਾਊਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਕੋਟਬੁੱਢਾ ਆਗੂ ਹੋਣ ਦੇ ਨਾਤੇ ਅਸੀਂ ਇੱਕ ਜਿਹੜਾ ਧਰਨਾ ਲਿਖਿਆ ਸੀ, ਉਹ ਆ ਦਿਨ ਤਿਉਹਾਰਾਂ ਨੂੰ ਮੁੱਖ ਰੱਖ ਕੇ ਇਹ ਧਰਨਾ ਜਿਹੜਾ ਅੱਗੇ ਕੀਤਾ ਜਾਂਦਾ ਜਾਂ ਇਹ ਬਾਅਦ ਦੇ ਵਿੱਚ ਸੋਚ ਵਿਚਾਰ ਕਰਕੇ ਜਿਹੜਾ ਇਹ ਧਰਨਾ ਲਾਇਆ ਜਾਏਗਾ। ਦੂਜਾ, ਮੇਰੀ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ, ਸਾਰਿਆਂ ਅੱਗੇ ਅਪੀਲ ਆ ਕਿ ਜੋ ਵੀ ਸੰਦ ਮਿਲਦੇ ਆ, ਉਹ ਵੱਡੇ ਵੱਡੇ ਧਨਾਢਾਂ ਨੂੰ ਮਿਲਦੇ ਆ, ਜਿਹਦੇ ਕੋਲ 10, 20, 15, 50 ਕਿੱਲੇ ਪੈਲੀ ਆ। ਜਿਹੜਾ ਗਰੀਬ 2 ਕਿੱਲਿਆਂ ਵਾਲਾ ਹੈ, ਨਾ ਤਾਂ ਉਹਨੂੰ ਸੰਦ ਮਿਲਦਾ ਤੇ ਨਾ ਉਹਦੀ ਕੋਈ ਪੈਲੀ, ਮਤਲਬ ਜੇ ਕੋਈ ਕਹੇ ਵੀ ਮੇਰੀ ਪੈਲੀ ਵਾਹ ਦਿਓ, ਜੇ ਉਹਨੂੰ ਥੱਲੇ ਦਬਾ ਦਿਓ, ਉਹ ਵੀ ਨਹੀਂ ਕੋਈ ਕਰਦਾ, ਕਿਉਂਕਿ ਉਹਨੂੰ ਇਹ ਹੁੰਦਾ ਵੀ ਇਹ ਕਿਸੇ ਨਾ ਤਰੀਕੇ ਨਾਲ ਫੜਿਆ ਜਾਵੇ, ਇਹ 'ਤੇ ਕੇਸ ਪੈ ਜਾਵੇ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਪੈਲੀ ਆ ਵੇਚ ਕੇ ਉਹ ਸਾਨੂੰ ਦੇ ਦੇਵੇ। ਇਸ ਕਰਕੇ ਮੈਂ ਪ੍ਰਸ਼ਾਸਨ ਅੱਗੇ ਅਪੀਲ ਕਰਦਾ ਵੀ ਇਹਨਾਂ ਲੋਕਾਂ ਦਾ, ਜਿਹੜੇ ਗਰੀਬ ਲੋਕ ਆ, ਇਹਨਾਂ ਬਾਰੇ ਸੋਚਿਆ ਜਾਵੇ ਤੇ ਆਉਣ ਵਾਲੇ ਸਮੇਂ ਵਾਸਤੇ ਇਹਨਾਂ ਨੂੰ ਕੋਈ ਨਾ ਕੋਈ ਸਹੂਲਤ ਦਿੱਤੀ ਜਾਵੇ ਜਾਂ ਕੋਈ ਪੈਸਾ ਧੇਲਾ ਦਿੱਤਾ ਜਾਵੇ, ਜਿਹਦੇ ਨਾਲ ਇਹ ਆਪਣਾ ਕਾਰੋਬਾਰ ਜਾਂ ਇਹ ਦਬਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਪ੍ਰਧਾਨ ਜੀ, ਇਹ ਕਿਹੜੇ ਸਬੰਧ 'ਚ ਜਿਹੜੀ ਇਹ ਮੀਟਿੰਗ ਕੀਤੀ ਗਈ ਹੈ ਜੀ?
ਅੱਜ ਸਰਦਾਰ ਕਾਸ਼ ਸਿੰਘ ਘਰਿਆਲਾ ਦੇ ਗ੍ਰਹਿ ਵਿਖੇ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਦੀ ਮੀਟਿੰਗ ਹੋਈ, ਜੋ ਰਸੂਲਪੁਰਾ ਮਸਲਾ ਵਾ, ਉਹ 'ਤੇ ਵਿਚਾਰ ਚਰਚਾ ਕੀਤੀ ਗਈ ਆ।
ਉਹ ਆ ਦਿਨ ਤਿਉਹਾਰ ਕਰਕੇ ਜੋ ਡੀਸੀ ਸਾਹਿਬ ਦੇ, DSP ਸਾਹਿਬ ਪੱਟੀ ਦੇ ਧਰਨਾ 20 ਤਰੀਕ ਦਾ ਲਿਖਿਆ ਹੋਇਆ ਸੀ, ਉਹਦੇ ਵਿਚਾਰ ਕੀਤੇ ਕਿ ਦਿਨ ਤਿਉਹਾਰ ਆ ਰਿਹਾ, ਦੀਵਾਲੀ ਜਿੱਦਾਂ ਆ ਰਹੀ ਆ, ਗੁਰਪੁਰਬ ਆ ਰਹੇ ਨੇ, ਇਹਨਾਂ ਦਾ ਕਰਕੇ ਧਰਨਾ ਅਜੇ ਡਿਲੇ ਕਰਤਾ ਵਾ। ਅਗਲਾ ਪ੍ਰੋਗਰਾਮ ਫੇਰ ਵਿਚਾਰ ਕੇ ਦੱਸਾਂਗੇ ਵੀ ਕੀ ਕਰਨਾ ਇਹਦਾ। ਉਹ ਦੀਵਾਲੀਓਂ ਬਾਅਦ ਚ ਜੋ ਆ ਮੀਟਿੰਗ ਕਰਾਂਗੇ, ਵਿਚਾਰ ਕਰਾਂਗੇ। ਅਸੀਂ ਪ੍ਰਸ਼ਾਸਨ ਨੂੰ ਅਜੇ ਚੇਤਾਵਨੀ ਵੀ ਦਿੰਦੇ ਆ ਵੀ ਇਸ ਤੇ ਕੋਈ ਕਾਰਵਾਈ ਅਜੇ ਨਾ ਕੀਤੀ ਜਾਵੇ, ਜੋ ਕੇਸ ਆ ਚੱਲ ਰਿਹਾ ਹੈ। ਇਸ ਤੋਂ ਬਾਅਦ ਅਸੀਂ ਪ੍ਰੈਸ ਨੂੰ ਸੱਦ ਕੇ ਆਪਣੀ ਮੀਟਿੰਗ ਕਰਕੇ ਬਿਆਨ ਤਾਜ਼ਾ ਜਿਹੜਾ ਫਿਰ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਕੀਤੀ ਗਈ ਪਿੰਡ ਘਰਿਆਲੇ, ਕਿਹੜੇ ਸੰਬੰਧ ਚ ਹੋਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮੀਟਿੰਗ ਹੋਈ ਆ, ਉਹ ਰਸੂਲਪੁਰ ਦਾ ਹੈ। ਕੁਛ ਕਿਸਾਨਾਂ ਦਾ ਵੀ ਜੀ ਪਿੰਡ ਦੇ ਵਿੱਚ ਝਗੜਾ ਸੀਗਾ ਤੇ ਉਹਦੇ ਵਾਸਤੇ ਜਿਹੜਾ ਅਸੀਂ DSP ਪੱਟੀ ਨੂੰ 20 ਤਰੀਕ ਨੂੰ ਧਰਨਾ ਲਾਉਣ ਦੀ ਤਿਆਰੀ ਕੀਤੀ ਗਈ ਸੀ। ਅਸੀਂ ਜਿਹੜੇ ਦਿਨ ਤਿਉਹਾਰ ਆ, ਉਹਨਾਂ ਨੂੰ ਮਨਾਉਣ ਵਾਸਤੇ, ਆ ਦੀਵਾਲੀ ਆ ਰਹੀ ਆ, ਉਸ ਤੋਂ ਬਾਅਦ ਹੋਰ ਵੀ ਬੜੇ ਪ੍ਰੋਗਰਾਮ, ਜਿਵੇਂ ਕਿ 20 ਤਰੀਕ ਨੂੰ ਲੋਕਾਂ ਨੇ ਦੀਵਾਲੀ ਮਨਾਉਣੀ ਆ ਔਰ 21 ਨੂੰ ਵੀ ਦੀਵਾਲੀ ਆ, ਇਸ ਕਰਕੇ ਇਹ ਜਿਹੜਾ ਧਰਨਾ ਇਹਨੂੰ ਪੋਸਟਪੋਨ ਕੀਤਾ ਜਾਂਦਾ। ਔਰ ਸਰਕਾਰ ਜਿਹੜੀ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਆ ਵੀ ਇਹਦੇ ਤੇ ਕੋਈ ਮਤਲਬ ਕੋਈ ਕਾਰਵਾਈ ਜਾਂ ਕੋਈ ਗੱਲਬਾਤ ਆਪਣੇ ਆਪ ਆਪਣੀ ਮਰਜ਼ੀ ਨਾਲ ਨਾ ਕਰਨ। ਤੇ
ਇੱਕ ਪ੍ਰਧਾਨ ਜੀ, ਇਸ ਤੋਂ ਇਲਾਵਾ ਇੱਕ ਹੋਰ ਮੁੱਦਾ ਕਿ ਜਿਹੜੇ ਕਿਸਾਨ ਅੱਗ ਲਾ ਰਹੇ ਆ ਤੇ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਧੜਾਧੜ ਪਰਚੇ ਕੀਤੇ ਜਾ ਰਹੇ ਆ, ਜੁਰਮਾਨੇ ਕੀਤੇ ਜਾ ਰਹੇ ਆ, ਉਹ ਤੇ ਕੀ ਕਹਿਣਾ ਜੀ?
ਉਹਦੇ ਤੇ ਅਸੀਂ ਸਰਕਾਰ ਨੂੰ ਬੇਨਤੀ ਵੀ ਕੀਤੀ ਆ, ਪਹਿਲੋਂ ਤੋਂ ਚੱਲ ਰਿਹਾ ਵੀ ਜਿਹੜੇ ਛੋਟੇ ਛੋਟੇ ਥੋੜ੍ਹੀ ਅੱਗ ਵਾਲਾ ਜਾਂ 92, 97% ਜਿਹੜਾ ਬਾਕੀ ਧੂਏਂ ਜਾਂ ਕਿਸਾਨ ਦਾ ਧੂੰਆਂ ਜੋ 2 ਜਾਂ 3 ਜਾਂ 4% ਆ, ਇਹਦੇ ਤੇ ਬਹੁਤ ਵੱਡੀਆਂ ਕਾਰਵਾਈਆਂ ਕੀਤੀਆਂ ਰਹੀਆਂ। ਇਹਨਾਂ ਨੂੰ ਉਹ ਤਾਂ ਜਿਹੜਾ ਬੜਾ ਡੁੱਬੇ ਆ ਲੋਕ, ਕਿੰਨਾ ਵੀ ਦਰਿਆਵਾਂ 'ਚ ਪਾਣੀ ਆਇਆ, ਰੁੜ੍ਹ ਗਏ ਆ, ਜੀ ਰੁੜ੍ਹ ਗਏ ਆ, ਡੰਗਰ ਰੁੜ੍ਹ ਗਏ ਆ, ਪੈਲੀਆਂ ਰੁੜ੍ਹ ਗਈਆਂ ਨੇ, ਬਹੁਤ ਵੱਡਾ ਨੁਕਸਾਨ ਆ। ਉਹ ਤੇ ਇਹਨਾਂ ਨੇ ਸੱਚ ਲੜ ਕਿਸੇ ਨੂੰ ਦਿਸਿਆ ਨਹੀਂ। ਤੇ ਇਹਦੇ ਤੇ ਮਤਲਬ ਮਾੜੀ ਜਿਹੀ ਵੀ ਧੂੰਆਂ ਨਿਕਲਦਾ ਤੇ ਜਿਹੜਾ ਪ੍ਰਸ਼ਾਸਨ ਭੱਜ ਕੇ ਉਹਨਾਂ ਵੱਲ ਨੂੰ ਆਉਂਦਾ। ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਇਹ ਜਿਹੜਾ ਧੂੰਆਂ ਸਾਡਾ ਕਿਸਾਨਾਂ ਦਾ ਕੋਈ ਏਡਾ ਵੱਡਾ ਧੂੰਆਂ ਨਹੀਂ ਗਾ, ਇਹਦੇ ਤੇ ਥੋੜ੍ਹਾ ਜਿਹਾ ਸੰਜਮ ਕੀਤਾ ਜਾਵੇ ਔਰ ਕਿਸਾਨਾਂ ਨੂੰ ਜਿਹੜੇ ਜਿੰਨਾ ਵੀ ਆ ਇਹਨਾਂ ਨੇ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ। ਜੇ 2-2.5 ਕਿੱਲੇ ਵਾਲਾ ਕਿਸਾਨ ਆ, ਉਹ ਮਤਲਬ ਕੁਛ ਵੀ ਨਹੀਂ ਕਰ ਸਕਦਾ, ਉਹਦੇ ਕੋਲ ਵੱਡੇ ਸੰਦ ਨਹੀਂ ਹੈਗੇ ਜਿਹਦੇ ਨਾਲ ਉਹ ਆਪਦੀ ਪਰਾਲੀ ਨੂੰ ਖਪਾ ਸਕੇ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਵੀ ਹਦਾਇਤ ਕਰਦੇ ਹਾਂ ਜਾਂ ਕਹਿੰਦੇ ਹਾਂ ਵੀ ਇਹਦੇ ਤੇ ਥੋੜ੍ਹਾ ਜਿਹਾ ਸੰਜਮ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।